ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਆ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਭੁੱਲਰ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਜੀਤ ਸਿੰਘ, ਪਿੰਡ ਰਾਮਗੜ੍ਹ ਭੁੱਲਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਮੋਬਾਈਲ ਨੰਬਰ ਜੀ?
9465869541।
ਠੀਕ ਆ ਜੀ। ਤਿੰਨ ਐਨੀਮਲ ਸੇਲ ਆਪਣੇ ਜੀ, ਇੱਕ ਨੰਬਰ ਤੋਂ ਸ਼ੁਰੂ ਕਰ। ਇਹ ਜਰਸੀ ਦੀ ਕੀ ਡਿਟੇਲ ਹੈ ਜੀ?
ਇਹ ਦੂਸਰੇ ਸੂਏ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਲੈ ਜੂ ਜੀ 6-7 ਦਿਨ ਜੀ।
6-7 ਦਿਨ ਡੇਟ ਮੁਤਾਬਕ ਲੈ ਜੂ ਜੀ।
ਹਾਂਜੀ।
ਤੇ ਪਹਿਲੇ ਸੂਏ ਬਈ ਕਿੰਨਾ ਦੁੱਧ ਦਿੱਤਾ ਨੇ?
17-18 ਕਿਲੋ ਦੁੱਧ ਹੈ ਜੀ।
17-18 ਲੀਟਰ ਦੁੱਧ ਦਿੱਤਾ ਜੀ। ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਏ ਕਿ ਦੂਜੇ ਸੂਏ ਸੂਣਾ ਜੀ ਜਰਸੀ ਨੇ। ਸੋਹਣੀ ਜਰਸੀ ਆ, ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ ਜੀ। ਲਗਭਗ ਇੱਕ ਹਫ਼ਤੇ ਦੀ ਕੱਚੀ ਆ, ਬਾਕੀ ਪਸ਼ੂ 2-4 ਦਿਨ ਉੱਪਰ ਵੀ ਲੈ ਜਾਂਦਾ। ਹਵਾਨਾ ਤੁਸੀਂ ਦੇਖ ਸਕਦੇ ਹੋ, ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਹੈ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕ ਸਾਈਜ਼ ਦੇ। ਪੂਰੀ ਵੱਡੀ ਜਰਸੀ ਆ ਜੀ, ਹੈਵੀ ਬੋਡੀ weight ਦੀ। ਬਾਕੀ ਤੁਹਾਨੂੰ ਸਕਰੀਨ 'ਚ ਦਿਸ ਹੀ ਰਹੀ ਆ। ਹਵਾਨਾ ਜੇ ਵਲ ਢਿੱਲਾਂ ਬਹੁਤ ਨੇ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ, ਕੱਦ ਕਾਠ ਦੀ ਚੰਗੀ ਆ ਜੀ। 17-18 ਕਿਲੋ ਬਾਈ ਦੁੱਧ ਦੱਸਦਾ ਕਿ ਪਿਛਲੇ ਸੂਏ ਦਿੱਤਾ ਹੈ। ਯਾਰ ਬਾਈ ਕਿੰਨਾ ਕੁ ਦੇ ਦੂੰ?
ਕਰ ਜੂ ਇੰਨਾ ਤਾਂ 18-19 ਤੱਕ ਦੀ ਦੇਊ ਜੀ।
ਠੀਕ ਆ ਜੀ। ਕੀ ਮੁੱਲ ਆ ਜੀ ਇਹਦਾ?
ਹਾਂਜੀ। ਇਹਦਾ 51,000 ਹੈ ਜੀ।
ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂ।
ਤੇ ਸੀਲ ਸਾਊ ਬਾਈ ਪੂਰੀ ਆ?
ਪੂਰੀ ਜੀ ਐਨ।
ਪੂਰੀ ਸੀਲ ਸਾਊ ਆ, ਤੁਸੀਂ ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ ਜੀ, ਪੂਰੀ ਕਰਮ ਵਾਲੀ ਸੀਲ ਸਾਊ। ਬਾਕੀ ਥਣ ਬਹੁਤ ਸੋਹਣਾ ਲੱਗਿਆ ਜੀ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਦੋ ਨੰਬਰ, ਇਹ ਜਰਸੀ ਦੀ ਕੀ ਡਿਟੇਲ ਆ ਜੀ?
ਇਹ ਦੂਸਰੇ ਸੂਏ ਹੈ ਜੀ।
ਇਹ ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ ਲੈ ਜੂ 10 ਦਿਨ ਜੀ।
10 ਦਿਨ ਲੈ ਜੂ ਜੀ ਡੇਟ ਮੁਤਾਬਕ।
ਹਾਂਜੀ। ਹਾਂਜੀ।
ਤੇ ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਨੇ?
ਇਹਦਾ ਵੀ ਸੀਗਾ 16.5, 17 ਦੇ ਕਰੀਬ ਸੀਗਾ ਜੀ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਕਿ ਇਹ ਵੀ ਦੂਜੇ ਸੂਏ ਸੂਣਾਗਾ, ਲਗਭਗ 10-12 ਦਿਨਾਂ ਦੀ ਕੱਚੀ ਆ, ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਹੈ, ਸੋਹਣਾ ਛੋਟਾ ਕੰਨ, ਜਾਤ ਬਰੀਡ ਵਾਲੀ ਜਰਸੀ ਹੈ ਜੀ ਪੂਰੀ। ਬਾਕੀ 2-4 ਦਿਨ ਪਲੱਸ ਵੀ ਲਿਜਾ ਸਕਦਾ। ਹਵਾਨਾ ਇਹ ਵੀ ਸੋਹਣਾ ਤਿਆਰ ਕਰਦੀ ਹੁੰਦੀ, ਥਣਾਂ ਦੇ ਸਾਈਜ਼ ਸੋਹਣੇ ਆ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਵਲ ਢਿੱਲਾਂ ਹਵਾਨੇ 'ਚ ਹਜੇ ਪੂਰੀਆਂ ਹੀ ਨੇ, ਵਲ ਢਿੱਲਾਂ ਸਾਰੀਆਂ ਕੱਢ ਕੇ ਸੂਣਾ ਜੀ। ਹਵਾਨਾ ਖਿੱਚਦੇ ਆ ਤਾਂ ਰਬੜ ਵਾਂਗੂ ਵਧੂਗਾ। ਥਣ ਦੇਖ ਸਕਦੇ ਹੋ ਤੁਸੀਂ, ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ। ਫੇਸ ਕੁਆਲਿਟੀ ਸੋਹਣੀ ਆ, ਛੋਟਾ ਕੰਨ ਆ ਜੀ, ਹੈਵੀ ਬੋਡੀ weight ਦੀ ਆ।
ਇਹ ਵੀ ਸੀਲ ਸਾਊ ਪੂਰੀ ਆ ਬਾਈ?
ਹਾਂਜੀ, ਪੂਰੀ ਜੀ, ਇਹ ਮਰਜ਼ੀ
ਦੇਖ ਸਕਦੇ ਹੋ, ਪੂਰੀ ਸੀਲ ਸਾਊ ਆ ਕਰਮਾਂ ਵਾਲੀ, ਪੂਰੀ ਠੰਡੀ ਆ ਜੀ।
ਇਹ ਮਰਜ਼ੀ।
ਬਾਕੀ ਥਣਾਂ ਦੇ ਸਾਈਜ਼ ਸੋਹਣੇ। ਇਹਦਾ ਕੀ ਮੁੱਲ ਆ ਬਾਈ?
ਇਹਦਾ 53,000 ਜੀ।
ਮਾਨਤਾਨ ਹੋ ਜਾਊਗਾ ਜੀ?
ਹੋ ਜੂਗਾ ਜੀ।
53,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਚੰਗੀ ਸੇਵਾ ਗੌਰ ਹੋ ਜੇ ਤਾਂ 10-12 ਦਿਨਾਂ 'ਚ ਟੌਪ ਦੀ ਵਹਿੜ ਤਿਆਰ ਹੋ ਜਾਣੀ ਆ ਜੀ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲੇ ਸੂਏ ਜੀ।
ਠੀਕ ਆ ਜੀ, ਕਿੰਨਾ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ 8-9 ਦਿਨ ਹੋ ਗਏ।
ਬੱਚਾ ਕੀ ਹੈ ਜੀ ਮਗਰ?
ਵੱਛੀ ਹੈ ਜੀ ਮਗਰ।
ਮਗਰ ਤੁਸੀਂ ਵੱਛੀ ਦੇਖ ਸਕਦੇ ਹੋ, ਸੋਹਣੀ ਜਾਤ ਬਰੀਡ ਵਾਲੀ ਵੱਛੀ ਆ। ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਤਿਆਰ ਹੋ ਜਾਊਗੀ। ਤੇ 6-7 ਦਿਨ ਹੋ ਗਏ ਸੂਈ ਨੂੰ ਬਾਈ?
ਹਾਂ ਹੋ ਗਏ 8 ਕੁ ਜੀ।
8 ਦਿਨ ਹੋ ਗਏ। ਤੇ ਕਿੰਨਾ ਦੁੱਧ ਇਸ ਵਕਤ ਤਿਆਰ ਆ ਜੀ?
ਹਾਂਜੀ। ਹੁਣ 9.5 ਕਿਲੋ ਪੂਰਾ ਤਿਆਰ ਹੈ ਜੀ।
ਕੰਡੇ ਵਾਲਾ ਸਮੇਤ ਵੱਛੀ?
ਹਾਂਜੀ, ਕੰਡੇ ਵਾਲਾ ਜੀ। ਹਾਂਜੀ, ਵੱਛੀ ਸਣੇ ਜੀ।
ਠੀਕ ਆ ਜੀ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਜਦੋਂ ਮਰਜ਼ੀ ਜੀ।
2 ਟਾਈਮ 4 ਟਾਈਮ ਕਰ ਸਕਦੇ?
ਹਾਂਜੀ ਹਾਂਜੀ, 2 ਕਰੇ 4 ਕਰੇ, ਚੋ ਕੇ ਆਪਦਾ ਲੈ ਕੇ ਜਾਵੇ।
ਠੀਕ ਆ, ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਬਾਈ ਕਹਿੰਦਾ ਪਹਿਲੇ ਸੂਏ ਸੂਈ, ਦੰਦੋਂ ਕਿੰਨੀ ਆ ਜੀ ਇਹ?
ਦੰਦ ਨਹੀਂ ਇਹਦੇ ਵੇਖੀ ਮੈਂ।
ਦੰਦ ਨਹੀਂ ਵੇਖੇ ਜੀ।
ਹਾਂਜੀ।
ਪਹਿਲੇ ਸੂਏ ਸੂਈ ਹੋਈ ਆ, 8 ਕੁ ਦਿਨਾਂ ਦੀ ਸੂਈ ਆ ਤੇ 9.5 ਕਿਲੋ ਬਾਈ ਕਹਿੰਦਾ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਓ, ਚਾਹੇ 4 ਟਾਈਮ ਚਵਾਈ ਕਰ ਲਓ। ਦਰਮਿਆਨੇ ਕੱਦ ਦੀ ਵੱਛੀ ਆ ਜੀ। ਬਾਕੀ ਮਗਰ ਵੀ ਸੋਹਣੀ ਜਾਤ ਬਰੀਡ ਵਾਲੀ ਵੱਛੀ ਆ, ਦੇਖ ਸਕਦੇ ਹੋ। ਇੱਕ ਵਾਰੀ ਫੇਰ ਦਿਖਾ ਦਿੰਨੇ ਆ ਜੀ, ਪੂਰੀ ਜਾਤ ਬਰੀਡ ਵਾਲੀ ਵੱਛੀ ਆ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਦੇਖ ਸਕਦੇ ਹੋ। ਹਵਾਨਾ ਚੈੱਕ ਕਰ ਲਓ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, 1:38 ਹੋ ਗਏ ਆ ਜੀ। ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀਗੇ। ਹਜੇ ਚਵਾਈ 'ਚ 5 ਤੋਂ 6 ਘੰਟੇ ਬਾਕੀ ਨੇ। ਥਣ ਲੇਵੇ ਦੇ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸ਼ਾਮ ਤੱਕ ਹਵਾਨੇ ਪੂਰੇ ਭਰ ਲੈਣੇ ਆ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈੱਟ ਕੰਡੇ ਵਾਲਾ ਤਿਆਰ ਹੋਊਗਾ, ਬੇਫਿਕਰ ਹੋ ਕੇ ਆ ਕੇ ਤਸੱਲੀ ਕਰ ਲਿਓ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ 33,000 ਹੈ ਜੀ।
ਮਾਨਤਾਨ ਹੋ ਜਾਊਗਾ ਜੀ?
ਹੋ ਜੂਗਾ ਜੀ।
33,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।